ਹੈਲੋ, ਮੈਂ Dr13 Kaur ਲੈ ਕੇ ਆਈ ਹਾਂ ਅੱਜ ਦੀ ਵਿਸ਼ੇਸ਼ ਵੀਡੀਓ। ਇਹ ਵੀਡੀਓ ਸਮਰਪਿਤ ਹੈ ਉਹਨਾਂ ਮਾਵਾਂ ਲਈ, ਉਹਨਾਂ ਦੀ ਮਮਤਾ ਦੇ ਸਤਿਕਾਰ ਲਈ ਜੋ ਉਹ ਆਪਣੇ ਬੱਚਿਆਂ ਪ੍ਰਤੀ ਦਿਖਾਉਣ ਜਾ ਰਹੀਆਂ ਹਨ। ਸੋ ਸਭ ਤੋਂ ਪਹਿਲਾਂ ਅਹੋਈ ਮਾਤਾ ਦੇ ਵਰਤ ਦੀਆਂ ਬਹੁਤ ਬਹੁਤ ਮੁਬਾਰਕਾਂ। ਬਣੇ ਰਹੋ ਮੇਰੇ ਨਾਲ ਅੰਤ ਤੱਕ, ਕਿਉਂਕਿ ਮੈਂ ਅਹੋਈ ਵਰਤ ਦੋ ਹਜ਼ਾਰ ਪੱਚੀ ਬਾਰੇ ਤੁਹਾਨੂੰ ਵਿਧੀਵਤ ਢੰਗ ਨਾਲ ਦੱਸਾਂਗੀ ਕਿ ਇਹ ਵਰਤ ਤੇਰਾਂ ਨੂੰ ਹੈ ਜਾਂ ਚੌਦਾਂ ਨੂੰ ਹੈ। ਪੂਰੀ ਪੂਜਾ ਵਰਤ ਵਿਧੀ ਤੁਹਾਨੂੰ ਮੈਂ ਦੱਸਾਂਗੀ, ਇੱਕ ਇੱਕ ਗੱਲ ਉਹ ਜੋ ਤੁਹਾਨੂੰ ਨਹੀਂ ਪਤਾ। ਮੈਂ ਚਾਹੁੰਦੀ ਹਾਂ ਕਿ ਤੁਹਾਡਾ ਜਿਹੜਾ ਸ਼ਰਧਾ ਹੈ ਆਪਣੇ ਬੱਚਿਆਂ ਪ੍ਰਤੀ, ਉਹਦੇ 'ਚ ਕੋਈ ਵੀ ਕਮੀ ਪੇਸ਼ੀ ਨਾ ਰਹਿ ਜਾਏ। ਸੋ ਅੰਤ ਤੱਕ ਬਣੇ ਰਹਿਣਾ। ਮੈਂ ਇੱਕ ਵੈਦਿਕ ਉਪਾਅ ਦੱਸਣਾ ਜੋ ਤੁਹਾਡੇ ਬੱਚਿਆਂ ਦੀ ਸਾਰੀ ਉਮਰ ਰੱਖਿਆ ਕਰੇਗਾ ਅਤੇ ਉਹਨਾਂ ਦੀ ਲੰਬੀ ਉਮਰ ਦੇਵੇਗਾ ਉਹਨਾਂ ਨੂੰ। ਸੋ ਪੰਚਾਂਗ ਸਭ ਤੋਂ ਪਹਿਲਾਂ ਜ਼ਰੂਰੀ ਹੈ, ਪਤਾ ਹੋਣਾ ਚਾਹੀਦਾ ਸਾਨੂੰ ਕਿ ਅਸੀਂ ਵਰਤ ਰੱਖਣਾ ਕਦੋਂ ਆ, ਸੰਪੂਰਨ ਕਦੋਂ ਕਰਨਾ। ਪੰਚਾਂਗ ਦੀ ਜੇ ਮੈਂ ਗੱਲ ਕਰਾਂ ਤਾਂ ਅਹੋਈ ਵਰਤ ਦੋ ਹਜ਼ਾਰ ਪੱਚੀ 'ਚ ਤੇਰਾਂ ਅਕਤੂਬਰ ਦਿਨ ਸੋਮਵਾਰ ਨੂੰ ਮਨਾਇਆ ਜਾਏਗਾ ਜਾਂ ਰੱਖਿਆ ਜਾਏਗਾ। ਅਸ਼ਟਮੀ ਤਿਥੀ ਸ਼ੁਰੂ ਹੋਏਗੀ ਸਵੇਰੇ ਨੌ ਵੱਜ ਕੇ ਸੱਤ ਮਿੰਟ ਤੇ ਤੇ ਖਤਮ ਹੋਏਗੀ ਅਗਲੇ ਦਿਨ ਚੌਦਾਂ ਅਕਤੂਬਰ ਅਕਤੂਬਰ ਸਵੇਰੇ ਅੱਠ ਵੱਜ ਕੇ ਸੋਲਾਂ ਮਿੰਟ ਤੇ। ਇਸ ਦਿਨ ਚੰਦਰਮਾ ਕਰਕ ਰਾਸ਼ੀ 'ਚ ਰਹੇਗਾ। ਰਾਹੂ ਕਾਲ ਦਾ ਸਮਾਂ ਹੈ ਸਵੇਰੇ ਸੱਤ ਪੰਤਾਲੀ ਤੋਂ ਸਵਾ ਨੌ ਵਜੇ ਤੱਕ। ਸਭ ਤੋਂ ਸ਼ੁਭ ਸਮਾਂ ਮੰਨਿਆ ਜਾਏਗਾ ਸੰਧਿਆ ਵੇਲੇ ਦੀ ਅਹੋਈ ਮਾਤਾ ਦੀ ਪੂਜਾ। ਮੇਰੀਓ ਭੈਣੋ, ਤੁਹਾਡੀ ਸ਼ਰਧਾ ਨੂੰ ਸਮਰਪਿਤ ਕਰਨ ਜਾ ਰਹੀ ਹਾਂ। ਮੈਂ ਨੌ ਪੁਆਇੰਟ ਦੱਸਣੇ ਆ। ਰੱਖੇ ਤਾਂ ਹੋਣਗੇ ਤੁਸੀਂ ਵਰਤ ਸਾਰੀ ਉਮਰ, ਪਰ YouTube ਦੀਆਂ ਵੀਡੀਓ ਦੇਖ ਦੇਖ ਕੇ ਬਹੁਤ ਘੱਟ ਭੈਣਾਂ ਹੋਣਗੀਆਂ ਜਿਨ੍ਹਾਂ ਨੇ ਆਪਣੇ ਖਾਨਦਾਨ ਦੀ ਜੋ ਪਰੰਪਰਾ ਹੈ ਉਹ ਇਸ ਵਰਤ ਪ੍ਰਤੀ ਨਿਭਾਈ ਹੋਏਗੀ। ਸੋ ਅਹੋਈ ਵਰਤ ਦੇ ਨੌ ਮੁੱਖ ਪੁਆਇੰਟ ਸ਼ੁੱਧ ਪੰਜਾਬੀ 'ਚ ਦੱਸਣ ਜਾ ਰਹੀ ਹਾਂ, ਬਹੁਤ ਹੀ ਸਰਲ ਭਾਸ਼ਾ 'ਚ। ਗਲਤੀ ਨਾ ਕਰਿਓ, ਪੁਆਇੰਟ ਸਾਰੇ ਸੁਣ ਲਓ। ਤੁਸੀਂ ਇੱਦਾਂ ਵਰਤ ਰੱਖੋਗੀਆਂ ਤਦ ਹੀ ਫਲ ਦੀ ਪ੍ਰਾਪਤੀ ਹੋਏਗੀ। ਮੈਂ ਕਹਿੰਦੀ ਹਾਂ ਕਿ ਕੋਈ ਕਮੀ ਪੇਸ਼ੀ ਨਾ ਰਹੇ। ਸੋ ਪਹਿਲਾਂ ਤਾਂ ਆ ਜਾਂਦਾ ਅਸ਼ਟਕੋਣੀ ਚਿੱਤਰ ਦੀ ਵਿਸ਼ੇਸ਼ਤਾ। ਅਹੋਈ ਮਾਤਾ ਦਾ ਚਿੱਤਰ ਅੱਠ ਕੋਣਾਂ ਵਾਲਾ ਬਣਾਉਣ ਦੀ ਪਰੰਪਰਾ ਆ, ਕਿਉਂਕਿ ਇਹ ਅਸ਼ਟਮੀ ਤਿਥੀ ਨਾਲ ਸੰਬੰਧਿਤ ਆ। ਚਿੱਤਰ ਦੇ ਵਿੱਚ ਅਕਸਰ ਮਾਂ ਦੇ ਨਾਲ ਛੋਟੇ-ਛੋਟੇ ਬੱਚਿਆਂ ਦੀ ਇੱਕ ਤਸਵੀਰ ਹੁੰਦੀ ਆ ਤੇ ਇੱਕ ਸਿੰਘ ਹੁੰਦਾ ਹੈ, ਛੋਟਾ ਸ਼ੇਰ ਦਾ ਬੱਚਾ ਜਾਂ ਇੱਕ ਛੋਟਾ ਜੀਵ, ਕੋਈ ਵੀ ਜੰਗਲੀ ਜਾਨਵਰ, ਸੱਪ ਆਦਿ ਦਰਸਾਇਆ ਜਾਂਦਾ ਹੈ। ਖੱਬੇ ਹੱਥ ਦੀ ਸੀਖ ਜ਼ਰੂਰੀ ਹੈ। ਦੂਜਾ ਪੁਆਇੰਟ, ਪੂਜਾ ਵਿਧੀ ਵਿੱਚ ਇੱਕ ਖਾਸ ਟਾਹਣੀ ਰੱਖੀ ਜਾਂਦੀ ਹੈ ਜਿਹਨੂੰ ਖਜੂਰ ਦੀ ਸੀਖ ਕਿਹਾ ਜਾਂਦਾ ਹੈ।
ਉਹਦੇ ਨਾਲ ਕਲਸ਼ ਦਾ ਮੂੰਹ ਢੱਕਣਾ ਆ, ਖਜੂਰ ਦੀ ਟਾਹਣੀ ਲਿਆਉਣੀ ਆ, ਕਲਸ਼ ਬਣਾਉਣਾ ਜਿਹੜਾ ਉਹਦਾ ਮੂੰਹ ਢੱਕਿਆ ਜਾਏ। ਜੇ ਇਹ ਖਜੂਰ ਦੀ ਸੀਖ ਉਪਲਬਧ ਨਹੀਂ ਹੈ ਤਾਂ ਕਪਾਹ ਦੇ ਰੂੰ ਦੀ ਦੇ ਨਾਲ ਉਹ ਇੱਕ ਤਹਿ ਜਿਹੀ ਬਣਾ ਲਓ, ਉਹਦੇ ਨਾਲ ਉਸ ਕਲਸ਼ ਨੂੰ ਤੁਸੀਂ ਢੱਕਣਾ ਹੋਵੇਗਾ। ਇਹ ਬੇਹੱਦ ਜ਼ਰੂਰੀ ਹੈ। ਮੇਰੀ ਬੇਨਤੀ ਹੈ, ਅੱਵਲ ਵਰਤ ਨਾ ਰੱਖੋ। ਜੇ ਰੱਖਦੇ ਹੋ ਤਾਂ ਪਾਪਾਂ ਦੇ ਭਾਗੀਦਾਰ ਬਚਣ ਤੋਂ ਤੁਸੀਂ ਜੇ ਸੁਚੇਤ ਰਹਿਣਾ ਆ ਤਾਂ ਵਿਧੀ ਵਿਧਾਨ ਉਹੀ ਨਿਭਾਓ ਜੋ ਸਦੀਆਂ ਪੁਰਾਣੀ ਪਰੰਪਰਾ 'ਚ ਚੱਲਿਆ ਆ ਰਿਹਾ। ਮਾਡਰਨ ਬਣਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਮਾਡਰਨ ਬਣਨ ਦੀ ਕੋਸ਼ਿਸ਼ ਵਿੱਚ ਸ਼ਰਧਾ ਮਾਈਨਸ ਹੋ ਜਾਂਦੀ ਹੈ। ਇਹ ਮੇਰਾ ਵਿਚਾਰ ਹੈ। ਨੰਬਰ ਤਿੰਨ, ਨਿਰਜਲਾ ਉਪਵਾਸ ਕਿੱਦਾਂ ਰੱਖਣਾ ਹੈ, ਜਲ ਬਿਨਾਂ ਵਰਤ ਕਿੱਦਾਂ ਰੱਖਣਾ ਹੈ। ਕਈ ਸਥਾਨਾਂ ਤੇ ਇਸ ਦਿਨ ਪੂਰਾ ਨਿਰਜਲਾ ਉਪਵਾਸ ਰੱਖਣ ਦਾ ਨਿਯਮ ਹੈ, ਅਰਥਾਤ ਪਾਣੀ ਦੀ ਇੱਕ ਬੂੰਦ ਤੱਕ ਨਹੀਂ ਪੀਣੀ। ਪਰ ਕੁਝ ਪਰੰਪਰਾਵਾਂ ਦੇ ਵਿੱਚ ਤਾਰਿਆਂ ਦੇ ਦਰਸ਼ਨ ਤੋਂ ਥੋੜ੍ਹੀ ਦੇਰ ਪਹਿਲਾਂ ਪਾਣੀ ਪੀਣ ਦੀ ਇਜਾਜ਼ਤ ਦੇ ਦਿੱਤੀ ਜਾਂਦੀ ਹੈ। ਮੈਂ ਆਉਂਦੀ ਹਾਂ ਵਰਤ ਕਥਾ ਤੇ ਪਾਠ ਵੱਲ। ਮੇਰਾ ਹੈ ਚੌਥਾ ਪੁਆਇੰਟ, ਅਹੋਈ ਕਥਾ 'ਚ ਇੱਕ ਮਾਂ ਦੀ ਅਣਜਾਣੀ ਗਲਤੀ ਦਾ ਪਛਤਾਵਾ ਦਰਸਾਇਆ ਗਿਆ ਹੈ। ਅਹੋਈ ਅਸ਼ਟਮੀ ਦੀ ਕਥਾ, ਉਹਦੇ ਵਿੱਚ ਇੱਕ ਮੁੱਖ ਹਿੱਸਾ ਆਉਂਦਾ ਆ ਜਿਹਦੇ 'ਚ ਇੱਕ ਦੁਖਦਾਈ ਘਟਨਾ ਦਾ ਵਰਣਨ ਹੈ, ਜਿੱਥੇ ਮਾਂ ਤੋਂ ਅਣਜਾਣੇ 'ਚ ਇੱਕ ਗਲਤੀ ਹੋ ਗਈ ਸੀ ਤੇ ਉਹਦਾ ਪਛਤਾਵਾ ਕਰਕੇ ਉਸਨੇ ਵਰਤ ਦਾ ਆਰੰਭ ਕੀਤਾ ਸੀ। ਕਥਾ ਪੜ੍ਹਦਿਆਂ ਜਾਂ ਸੁਣਦਿਆਂ ਮੇਰੀਓ ਭੈਣੋ, ਹੱਥ ਦੇ ਵਿੱਚ ਸੱਤ ਕਿਸਮ ਦਾ ਤੁਸੀਂ ਅਨਾਜ ਰੱਖ ਲੈਣਾ। ਕੋਈ ਵੀ ਸੱਤ ਕਿਸਮ ਦਾ ਅਨਾਜ, ਜਿਵੇਂ ਸਤਨਾਜਾ ਰੱਖਦੇ ਹੋ ਉਸ ਤਰ੍ਹਾਂ ਆਪਣੇ ਹੱਥ ਦੇ ਵਿੱਚ ਰੱਖਣਾ ਆ ਕਥਾ ਪੜ੍ਹਦਿਆਂ ਜਾਂ ਕਥਾ ਸੁਣਦਿਆਂ। ਇਹ ਬਹੁਤ ਆਵਸ਼ਕ ਹੈ। ਨੰਬਰ ਪੰਜ, ਭੋਜਨ ਸਮੱਗਰੀ ਤੇ ਭੋਗ ਦੀ ਗੱਲ ਕਰਾਂ, ਕਿਉਂਕਿ ਅਸ਼ਟਮੀ ਹੈ, ਅੱਠ ਦਾ ਖਾਸ ਮਹੱਤਵ ਹੈ, ਅੱਠ ਅੰਕ ਦਾ, ਅੱਠ ਗਿਣਤੀ ਦਾ। ਅੱਠ ਪੂਰੀਆਂ, ਅੱਠ ਮਿੱਠੇ ਮਾਲਪੂਏ, ਇਹ ਸਾਰਾ ਮਿੱਠਾ ਪਕਵਾਨ ਬਣਨਾ ਹੈ, ਠੀਕ ਹੈ। ਅਤੇ ਹਲਵਾ ਪਤਾ ਹੀ ਹੈ ਮਿੱਠਾ ਹੁੰਦਾ। ਇਹ ਤਿਆਰ ਕਰਕੇ ਤੁਸੀਂ ਮਾਤਾ ਨੂੰ ਭੋਗ ਲਗਾਉਣਾ ਹੈ ਉਸ ਦੀ ਥਾਲੀ ਨੂੰ। ਇਹਨਾਂ ਦਾ ਅੱਠ ਅੱਠ ਗਿਣਤੀ ਅਸ਼ਟਮੀ ਨਾਲ ਸੰਬੰਧਿਤ ਹੈ। ਉਹ ਭੋਗ ਅਹੋਈ ਮਾਤਾ ਨੂੰ ਤੁਸੀਂ ਦਿਓਗੀਆਂ। ਫਿਰ ਬਾਕੀ ਬਚਿਆ ਸਮਾਨ ਗਰੀਬ ਜਾਂ ਭੁੱਖੇ ਢਿੱਡ ਰਹਿਣ ਵਾਲੇ ਬੱਚਿਆਂ ਨੂੰ, ਛੋਟਿਆਂ ਨੂੰ ਵੰਡ ਦਿਓਗੇ। ਅੱਠ ਪੂਰੀਆਂ, ਅੱਠ ਪ੍ਰਕਾਰ ਦੇ ਪਕਵਾਨ ਤੇ ਆਹ ਹਲਵਾ ਤਿਆਰ ਕਰਕੇ ਅਹੋਈ ਮਾਤਾ ਨੂੰ ਭੋਗ ਲਗਾਓ। ਅੱਠ ਅੱਠ ਦੀ ਗਿਣਤੀ ਅਸ਼ਟਮੀ ਤਿਥੀ ਦੇ ਅੰਕ ਨਾਲ ਜੁੜੀ ਹੈ, ਇਸ ਲਈ ਸੱਤ ਨਹੀਂ, ਛੇ ਨਹੀਂ, ਨੌ ਨਹੀਂ, ਸੋ ਖਿਆਲ ਰੱਖਣਾ। ਛੇਵਾਂ ਪੁਆਇੰਟ ਹੈ ਤਾਰਿਆਂ ਜਾਂ ਚੰਦਰਮਾ ਨੂੰ ਅਰਘ ਕਿੱਦਾਂ ਦੇਣਾ। ਵਰਤ ਖੋਲ੍ਹਣ ਦਾ ਸਮਾਂ ਮੈਂ ਦੱਸ ਦਿੱਤਾ ਹੈ ਪੰਚਾਂਗ 'ਚ। ਤੁਸੀਂ ਤਾਰਿਆਂ ਨੂੰ ਜਾਂ ਚੰਦਰੋਦੈ ਦਾ ਦਰਸ਼ਨ ਕਰਨੇ ਆ ਤਾਂ ਉਸ ਵੇਲੇ ਤੁਸੀਂ ਵਰਤ ਨੂੰ ਸੰਪੂਰਨ ਕਰੋਗੇ। ਜੇ ਚੰਦਰਮਾ ਬੱਦਲਵਾਈ ਆ ਜਾਂ ਕਈ ਸ਼ਹਿਰਾਂ 'ਚ ਲੇਟ ਉੱਗਦਾ, ਤੁਹਾਡੀ ਸਿਹਤ ਠੀਕ ਨਹੀਂ ਹੈ, ਹਾਂ ਤੁਸੀਂ ਹੁਣ ਤੱਕ ਵਰਤ ਨਿਭਾ ਚੁੱਕੇ ਹੋ, ਤਾਂ ਫਿਰ ਕੋਈ ਗੱਲ ਨਹੀਂ, ਤੁਸੀਂ ਤਾਰਿਆਂ ਨੂੰ ਅਰਘ ਦੇ ਕੇ ਆਪਣਾ ਵਰਤ ਨੂੰ ਸੰਪੂਰਨ ਕਰ ਸਕਦੇ ਹੋ।
ਰਾਧਾ ਕੁੰਡ ਇਸ਼ਨਾਨ ਦੀ ਬਹੁਤ ਮਹਿਮਾ ਆ, ਜਿਹੜੇ ਮਥੁਰਾ ਵਾਸੀ ਮੇਰੀ ਵੀਡੀਓ ਸੁਣਦੇ ਹੋਣਗੇ। ਮਥੁਰਾ ਦਾ ਰਾਧਾ ਕੁੰਡ ਹੈ, ਉਹਦੇ ਵਿੱਚ ਅੱਜ ਦੇ ਦਿਨ ਇਸ਼ਨਾਨ ਕਰਨਾ ਭਾਵ ਸੰਤਾਨ ਦੀ ਆਯੂ ਤੇ ਸੁਰੱਖਿਆ ਵਧਾਉਣ ਦੇ ਬਰਾਬਰ ਹੈ। ਇਹ ਮਾਨਤਾ ਸਦੀਆਂ ਪੁਰਾਣੇ ਪੁਰਾਤਨ ਵੈਦਿਕ ਸ਼ਾਸਤਰਾਂ ਦੇ ਵਿੱਚ ਮੌਜੂਦ ਹੈ, ਮੈਂ ਇੱਥੇ ਹਵਾਲਾ ਨਹੀਂ ਦੇ ਰਹੀ। ਅੱਠਵਾਂ ਪੁਆਇੰਟ ਹੈ ਨਿਯਮ ਅਤੇ ਵਰਜਨਾ ਕੀ ਕੀ ਹੈ, ਤੁਸੀਂ ਕੀ ਨਹੀਂ ਕਰੋਗੇ। ਨੰਬਰ ਇੱਕ, ਮਿੱਟੀ ਨਹੀਂ ਖੋਦਣੀ। ਮਿੱਟੀ, ਗਮਲੇ ਜਾਂ ਕੋਈ ਗੋਡੀ ਕਰਨੇ ਆ, ਖੁਦਾਈ ਕਰਦੇ ਹੋ ਜਾਂ ਬਾਗਬਾਨੀ ਗਾਰਡਨਿੰਗ ਕਰਨੀ ਆ, ਟਿਕ ਕੇ ਇੱਕ ਦਿਨ ਲਈ ਬਹਿ ਜਿਓ, ਮਿੱਟੀ ਨਾਲ ਜੁੜਿਆ ਕੋਈ ਕੰਮ ਨਹੀਂ ਕਰਨਾ, ਜਿਵੇਂ ਖੁਦਾਈ ਜਾਂ ਬਾਗਬਾਨੀ। ਸੂਈ ਦੇ ਨਾਲ ਕੀਤਾ ਜਾਣ ਵਾਲਾ ਕੋਈ ਕੰਮ, ਛੁਰੀ, ਚਾਕੂ ਦੀ ਗੱਲ, ਭਾਵ ਕੋਈ ਤਿੱਖਾ ਨੁਕੀਲਾ ਸਾਧਨ ਵਰਤਣ ਤੋਂ ਬਚੋਗੇ। ਭੋਜਨ ਦੇ ਵਿੱਚ ਲਸਣ, ਪਿਆਜ਼ ਤੇ ਤਿੱਖਾ ਭੋਜਨ ਨਹੀਂ ਹੋਣਾ ਚਾਹੀਦਾ। ਕਿਸੇ ਦੇ ਨਾਲ ਕੱਲ੍ਹ ਲੜਨਾ ਨਹੀਂ, ਤਕਰਾਰ ਨਹੀਂ ਕਰਨਾ, ਨੈਗੇਟਿਵ ਸੋਚ ਨਹੀਂ ਰੱਖਣੀ, ਖਿਝਣਾ ਖਿਝਾਉਣਾ ਨਹੀਂ। ਸ਼ਾਂਤ ਮਨ ਨਾਲ ਮੇਰੀ ਸਕਰੀਨ ਤੇ ਵੀਡੀਓ ਤੇ ਤੁਹਾਡੇ ਲਈ ਮੈਂ ਮੰਤਰ ਰੱਖ ਦਿੱਤਾ ਹੈ, ਲਿਖ ਦਿੱਤਾ ਹੈ। ਇੱਕ ਉਸ ਬੀਜ ਮੰਤਰ ਨੂੰ ਸ਼ੁੱਧ ਰੂਪ 'ਚ ਲਿਖਿਆ, ਇੱਕ ਤੁਸੀਂ ਉਸ ਨੂੰ ਬੋਲਣਾ ਜਾਂ ਉਚਾਰਨ ਕਿੱਦਾਂ ਕਰਨਾ, ਮੈਂ ਉਹ ਵੀ ਸਪੈਲਿੰਗ ਤੁਹਾਡੀ ਸਹੂਲਤ ਲਈ ਸਕਰੀਨ ਤੇ ਦੇ ਦਿੱਤੇ ਆ। ਕਾਪੀ ਤੇ ਨੋਟ ਕਰ ਲੈਣਾ, ਮੰਤਰ ਮਾਲਾ ਜਪੀ ਜਾਣੀ ਹੈ, ਤਦ ਹੀ ਵਰਤ ਦਾ ਫਲ ਤੁਹਾਨੂੰ ਮਿਲੇਗਾ। ਸੋ ਵਰਤ ਫਲ ਤੇ ਲਾਭ ਕੀ ਮਿਲਣੇ ਆ ਤੁਹਾਨੂੰ? ਜਦੋਂ ਤੁਸੀਂ ਇਹ ਅੱਠ ਨਿਯਮ ਨਿਭਾ ਲਏ ਤਾਂ ਤੁਹਾਡੇ ਬੱਚਿਆਂ ਦੀ ਚੰਗੀ ਸਿਹਤ, ਉਹਨਾਂ ਬੱਚਿਆਂ ਦੀ ਲੰਬੀ ਉਮਰ। ਹਰ ਮਾਂ ਚਾਹੁੰਦੀ ਆ ਸਾਡੇ ਬੱਚੇ ਸਿਹਤਮੰਦ ਰਹਿਣ, ਤੰਦਰੁਸਤ ਰਹਿਣ, ਸੋਹਣਾ ਪੜ੍ਹਨ ਲਿਖਣ, ਵੱਡੇ ਅਹੁਦਿਆਂ ਤੇ ਵਿਰਾਜਮਾਨ ਹੋਣ, ਜਿੱਥੇ ਵੀ ਜਾਣ ਮਾਂ ਢੇਰ ਸਾਰੀਆਂ ਦੁਆਵਾਂ ਦੀਆਂ ਅਸੀਸਾਂ ਦਿੰਦੀ ਹੈ। ਸੋ ਲੰਬੀ ਆਯੂ ਹੋ ਜਾਊਗੀ, ਉਹਨਾਂ ਦੀ ਸਿਹਤ ਬਹੁਤ ਵਧੀਆ ਰਹੇਗੀ, ਉਹ ਰੋਗਾਂ ਤੋਂ ਮੁਕਤ ਰਹਿਣਗੇ। ਇਹ ਵਰਤ ਬਹੁਤ ਸ਼੍ਰੇਸ਼ਠ ਹੈ। ਇਹ ਵਰਤ ਤੁਹਾਨੂੰ ਫਲ ਦੇਵੇਗਾ। ਮਾਂ ਤੇ ਪੁੱਤਰ ਦੇ ਸੰਬੰਧਾਂ 'ਚ ਪ੍ਰੇਮ ਤੇ ਆਦਰ ਸਤਿਕਾਰ ਵਧੇਗਾ। ਕਿਤੇ ਮਾੜੀਆਂ ਮੋਟੀਆਂ ਮਨਮੁਟਾਵ ਨਾਰਾਜ਼ਗੀਆਂ ਚੱਲਦੀਆਂ, ਉਹ ਦੂਰ ਹੋ ਜਾਂਦੀਆਂ ਅਜਿਹੇ ਵਰਤ ਰੱਖਣ ਦੇ ਨਾਲ। ਤੁਹਾਡੇ ਘਰ ਦੇ ਵਿੱਚ ਸੁੱਖ ਸੰਤੁਲਨ ਬਣੇਗਾ ਤੇ ਬਹੁਤ ਸੋਹਣੀ ਸਕੂਨ ਭਰੀ ਸ਼ਾਂਤੀ ਆਏਗੀ। ਮਨ ਦੀ ਅਸ਼ਾਂਤੀ ਦੂਰ ਹੋ ਜਾਏਗੀ ਤੇ ਗ੍ਰਹਿ ਦੋਸ਼ ਜਿੰਨੇ ਬੈਰੀਕੇਡਸ, ਜਿੰਨੀਆਂ ਅੜਚਨਾਂ ਬਣੀਆਂ ਹੋਈਆਂ, ਉਹ ਸਭ ਗ੍ਰਹਿ ਦੋਸ਼ ਸ਼ਾਂਤ ਹੋ ਜਾਣਗੇ। ਕਿੰਨੇ ਫਾਇਦੇ ਨੇ ਇਸ ਵਰਤ ਦੇ, ਦੇਖ ਲਓ, ਮੈਂ ਗਿਣਾ ਰਹੀ ਹਾਂ, ਕੋਈ ਗੱਪਾਂ ਨਹੀਂ ਮਾਰ ਰਹੀ, ਇਹ ਗ੍ਰੰਥਾਂ 'ਚ ਦਰਜ ਹੈ। ਕਥਾ ਪੂਰੀ ਸ਼ਰਧਾ ਨਾਲ ਸੁਣਨੀ, ਕਥਾ ਪੂਰੀ ਸ਼ਰਧਾ ਨਾਲ ਕਰਨੀ। ਉਹ ਮਾਂ ਜਿਹੜੀ ਸੁਣੇਗੀ ਜਾਂ ਕਰੇਗੀ, ਉਸ ਨੂੰ ਅਹੋਈ ਮਾਤਾ ਦੀ ਢੇਰ ਸਾਰੀ ਅਸੀਸ ਮਿਲੇਗੀ। ਇੱਕ ਰੇਅਰ ਰੈਮੇਡੀ ਵੀ ਮੈਂ ਦੇ ਦਾਂ ਜੋ ਤੁਸੀਂ ਕਰ ਸਕਦੇ ਹੋ। ਵੈਦਿਕ ਗ੍ਰੰਥਾਂ 'ਚ ਦਰਜ ਹੈ, ਜੇ ਕੋਈ ਮਾਂ ਆਪਣੀ ਸੰਤਾਨ ਦੀ ਰੱਖਿਆ ਤੇ ਸਿਹਤ ਦੇ ਲਈ ਅਸੀਸਾਂ ਚਾਹੁੰਦੀ ਹੈ, ਵਿਸ਼ੇਸ਼ ਮਾਂ ਦੀ ਕਿਰਪਾ ਚਾਹੁੰਦੀ ਹੈ, ਤਾਂ ਉਹਨੂੰ ਅਹੋਈ ਵਰਤ ਦੇ ਦਿਨ ਰਾਤ ਨੂੰ ਅੱਠ ਵਜੇ ਤੋਂ ਬਾਅਦ ਘਰ ਦੇ ਉੱਤਰ ਪੱਛਮ ਕੋਣੇ 'ਚ ਘਰ ਦਾ ਉੱਤਰ ਪੱਛਮੀ ਕੋਣਾ, ਉੱਥੇ ਇੱਕ ਛੋਟਾ ਦੀਵਾ ਜਲਾਉਣਾ ਚਾਹੀਦਾ। ਉਸ ਦੇ ਵਿੱਚ ਤਿਲਾਂ ਦਾ ਹੀ ਤੇਲ ਪਾਉਣਾ। ਹੁਣ ਤਾਂ ਤੁਸੀਂ ਆਪਣੇ ਘਰਾਂ 'ਚ ਪੱਕਾ ਹੀ ਤਿਲਾਂ ਦਾ ਤੇਲ ਲਿਆ ਕੇ ਰੱਖ ਲਓ ਤੇ ਕਾਲੇ ਤਿਲ ਰੱਖ ਲਓ ਤੇ ਲੌਂਗ ਰੱਖ ਲਓ ਸਾਬਤ। ਸੋ ਜਿਹੜਾ ਉੱਤਰ ਪੱਛਮੀ ਕੋਣੇ 'ਚ ਛੋਟਾ ਜਿਹਾ ਦੀਵਾ ਜਲਾਓਗੇ ਰਾਤ ਨੂੰ ਅੱਠ ਵਜੇ ਤੋਂ ਬਾਅਦ, ਉਸ ਦੀਵੇ ਦੇ ਵਿੱਚ ਤੇਲ ਪਾਓਗੇ ਤਿਲਾਂ ਦਾ, ਇੱਕ ਚੁਟਕੀ ਕਾਲੇ ਤਿਲ ਤੇ ਇੱਕ ਲੌਂਗ ਅਖੰਡਿਤ ਮਿਲਾ ਦਿਓ। ਦੀਵੇ ਦੇ ਸਾਹਮਣੇ ਬਹਿ ਜਾਣਾ, ਮਾਂ ਗਿਆਰਾਂ ਵਾਰ ਓਮ ਅਹੋਈ ਨਮः ਦਾ ਮੰਤਰ ਜਪ ਕਰੇਗੀ। ਇਹਦੇ ਨਾਲ ਬੱਚਿਆਂ ਦੇ ਆਲੇ ਦੁਆਲੇ ਦੀ ਨੈਗੇਟਿਵ ਊਰਜਾ ਖਤਮ ਹੋ ਜਾਏਗੀ ਤੇ ਮਾਤਾ ਅਹੋਈ ਦੀ ਅਪਾਰ ਕਿਰਪਾ ਸਾਰੀ ਉਮਰ ਬਣੀ ਰਹੇਗੀ। ਸੋ ਇਹ ਕਰਮ ਤੁਸੀਂ ਕਰਨੇ ਆ। ਵਰਤ ਦੀ ਪੂਜਾ ਵਿਧੀ ਬਹੁਤ ਮਾਇਨੇ ਰੱਖਦੀ ਹੈ। ਤੁਹਾਡੇ ਮਨ ਦੇ ਅੰਦਰ ਜੋ ਮਮਤਾ ਵਸੀ ਹੈ, ਉਸੇ ਲਈ ਵਰਤ ਰੱਖ ਰਹੇ ਹੋ ਨਾ, ਤਾਂ ਫਿਰ ਜ਼ਰੂਰੀ ਆ ਕਿ ਸ਼ਰਧਾ ਤੇ ਸਮਰਪਿਤ ਭਾਵਨਾ ਨਾਲ ਤੁਸੀਂ ਇਹ ਅਹੋਈ ਮਾਂ ਦਾ ਵਰਤ ਨਿਭਾਓ ਤੇ ਅਹੋਈ ਮਾਂ ਦੀਆਂ ਢੇਰ ਸਾਰੀਆਂ ਅਸੀਸਾਂ ਆਪਣੇ ਲਈ ਵੀ, ਆਪਣੇ ਪਰਿਵਾਰ ਲਈ ਵੀ, ਆਪਣੇ ਨੰਨੇ ਮੁੰਨੇ ਬੱਚਿਆਂ ਲਈ ਵੀ ਤੁਹਾਨੂੰ ਮਿਲ ਜਾਣ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ, ਪੂਰੀ ਵੀਡੀਓ ਸੁਣੀ, ਕਿ ਤੁਸੀਂ ਪਹਿਲਾਂ ਅਹੋਈ ਵਰਤ ਕਰਦੇ ਸੀ? ਤੁਹਾਡੀ ਮਾਂ ਜਾਂ ਦਾਦੀ ਨੇ ਤੁਹਾਨੂੰ ਕਿਹੜੀ ਵਿਧੀ ਨਾਲ ਇਹ ਵਰਤ ਰਖਵਾਇਆ? ਤੇ ਕੀ ਜਿਹੜੇ ਮੈਂ ਹੁਣ ਨੌ ਨੁਕਤੇ ਦੱਸੇ ਆ, ਤੁਸੀਂ ਇਹਨਾਂ ਨੂੰ ਵਿਧੀਵਤ ਢੰਗ ਨਾਲ ਨਿਭਾਓਗੇ? ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸ਼ੇਅਰ ਕਰਨ ਦਾ ਤੁਹਾਡਾ ਜ਼ਰੂਰੀ ਹੈ, ਤਾਂ ਹੀ ਮਾਤਾ ਦਾ ਫਲ ਮਿਲਣਾ ਅਹੋਈ ਵਰਤ ਦਾ। ਮੈਂ ਤੁਹਾਡਾ ਸਾਥ ਦੇ ਰਹੀ ਹਾਂ ਤਾਂ ਕਿ ਬਾਕੀ ਭੈਣਾਂ ਤੱਕ ਵੀ ਇਹ ਵਿਧੀ ਵਿਧਾਨ ਪੁੱਜ ਜਾਏ। ਕਮੈਂਟ ਜ਼ਰੂਰ ਕਰਿਓ, ਚੈਨਲ ਡਾਕਟਰ ਤੇਰਾਂ ਕੌਰ ਨੂੰ ਸਬਸਕ੍ਰਾਈਬ ਕਰ ਦਿਓ, ਹਾਈਪ ਦੀ ਆਪਸ਼ਨ ਤੇ ਕਲਿੱਕ ਕਰ ਦਿਓ, ਮੇਰੇ ਨਾਲ ਜੁੜੇ ਰਹਿਣਾ ਆ। ਇੱਕ ਜੁਆਇਨ ਦੀ ਆਪਸ਼ਨ ਆਈ ਹੋਈ ਹੈ ਸੱਜੇ ਪਾਸੇ ਵੀਡੀਓ ਦੇ ਥੱਲੇ, ਉਸ ਨੂੰ ਪ੍ਰੈਸ ਕਰਨ ਦੀ ਖੇਚਲ ਕਰ ਦਿਓ। ਮੇਰੀ ਅਰਦਾਸ ਹੈ ਬਤੌਰ ਤੁਹਾਡੀ ਹੀਲਰ ਡਾਕਟਰ ਅਵਿਨਾਸ਼ ਕੌਰ ਦੀ, ਮਾਤਾ ਅਹੋਈ ਤੁਹਾਡੀ ਸੰਤਾਨ ਦੀ ਲੰਬੀ ਉਮਰ ਕਰੇ, ਉਹਨਾਂ ਨੂੰ ਸਿਹਤਮੰਦ ਰੱਖੇ, ਚੜ੍ਹਦੀ ਕਲਾ ਦੇਵੇ, ਸਾਰੀਆਂ ਨਜ਼ਰਾਂ ਤੋਂ ਵਾਰ ਦਿਓ, ਖੁਸ਼ਹਾਲ ਜੀਵਨ ਬਖਸ਼ੇ ਮਾਤਾ ਰਾਣੀ। ਮਿਲਾਂਗੇ ਕੱਲ, ਟਿਲ then bye bye. ਤੁਹਾਡਾ ਇਹ ਵਰਤ ਮੇਰੀ ਦੱਸੀ ਵਿਧੀ ਅਨੁਸਾਰ ਸੰਪੂਰਨ ਹੋਏ, ਢੇਰ ਸਾਰੀਆਂ ਦੁਆਵਾਂ।